ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਕਰਦਾ ਠੀਕ ਠਾਕ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੇ ਪਰਿਵਾਰ ਦੇ ਨਾਲ, ਆਪਣੇ ਹਮਸਫਰ ਦੇ ਨਾਲ, ਆਪਣੇ ਯਾਰਾਂ ਦੋਸਤਾਂ ਨਾਲ, ਆਪਣੇ ਬੱਚਿਆਂ ਦੇ ਨਾਲ, ਜਿੱਥੇ ਵੀ ਹੋਵੋਗੇ ਖੁਸ਼ ਹੋਵੋਗੇ। ਤੇ ਅੱਜ ਦੇ ਵਲੌਗ ਦੀ ਕਰਦੇ ਹਾਂ ਸ਼ੁਰੂਆਤ। ਸੋ ਟਾਈਮ ਹੋ ਗਿਆ ਜੀ ਸ਼ਾਮ ਦਾ ਚਾਰ ਕੁ ਵਜੇ ਦਾ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਾਹਰ ਇਸ ਵੇਲੇ ਨਿਕਲਣਾ ਹੁੰਦਾ, ਤੇ ਅੱਜ ਫਿਰ ਥੋੜ੍ਹਾ ਬਹੁਤਾ ਮੈਂ ਕਿਹਾ ਨਾਲੇ ਸਬਜ਼ੀ ਪਾਣੀ ਲੈ ਆਈਏ ਤੇ ਨਾਲੇ ਥੋੜ੍ਹਾ ਬਹੁਤਾ ਬਾਹਰ ਨਿਕਲ ਕੇ ਥੋੜ੍ਹਾ ਬਹੁਤਾ ਘੁੰਮ ਫਿਰ ਆਈਏ। ਸੋ ਹੁਣ ਅਸੀਂ ਚਾਲੇ ਪਾ ਲਏ ਆ ਬਾਹਰ ਨੂੰ ਘੁੰਮਣ ਫਿਰ ਵੱਲ ਨੂੰ। ਘੁੰਮਣ ਫਿਰ ਕਰਕੇ ਫਿਰ ਉਸ ਤੋਂ ਬਾਅਦ ਰਾਤ ਦਾ ਮਾਹੌਲ ਦੇਖਾਂਗੇ। ਤੇ ਉਧਰ ਖੁਸ਼ ਹੋਣਾ ਅੱਲਾ ਵੀ ਦਿਹਾੜੀ ਦਿਹੂੜੀ ਲੰਘ ਗਈ ਆ। ਉਹ ਕਹਿੰਦੀ ਮੇਰੇ ਤੋਂ ਅੱਜ ਵਲੌਗ ਲੈ ਨਹੀਂ ਹੋਇਆ, ਸਾਰੀ ਦਿਹਾੜੀ AVNEET ਨੇ ਤੰਗ ਕੀਤਾ, ਤੇ ਮੈਂ ਕਿਹਾ ਚੱਲ ਮੈਂ ਸ਼ਾਮ ਨੂੰ ਸ਼ੁਰੂ ਕਰ ਲੈਂਦਾ। ਇੱਦਾਂ ਰਲ ਮਿਲ ਕੇ ਅਸੀਂ ਵਲੌਗ ਵਲੂਗ ਬਣਾ ਲਈਦਾ ਹੈ, ਕੁਛ ਥੋੜ੍ਹਾ ਬਹੁਤਾ ਮੈਂ, ਥੋੜ੍ਹਾ ਬਹੁਤਾ ਉਹ, ਤੇ ਬਾਕੀ ਇੱਦਾਂ ਹੀ ਚੱਲਦਾ ਰਹਿੰਦਾ ਸਿਸਟਮ ਤੇ ਚੱਲੀ ਜਾਣਾ ਆ। ਬਾਕੀ ਦੇਖਦੇ ਹਾਂ ਅੱਗੇ ਕਰਦੇ ਹਾਂ ਕੰਟੀਨਿਊ। ਲਓ ਵੀ ਹੁਣ ਆਪਾਂ ਸਮਾਨ ਸਮੂਨ ਲੈ ਲਿਆ ਆਪਣਾ ਜਿਹੜਾ ਲੈਣਾ ਸੀ, ਤੇ ਟੀਟੂ ਚੱਲੇਗਾ ਅੱਜ ਟੀਟੂ। ਤੇ ਆਏ ਤਾਂ ਅਸੀਂ ਕੁਛ ਹੋਰ ਲੈਣ ਸੀ, ਵੀ ਟੀਟੂ ਲੈ ਲਿਆ। ਅਸੀਂ ਕਿਹਾ ਚੱਲ ਟੀਟੂ ਚ ਬਣਾ ਟੀਟੂ ਬਣਾ ਲੈਂਦੇ ਹਾਂ। ਤੇ ਜਿਨ੍ਹਾਂ ਨੂੰ ਤਾਂ ਪਤਾ ਟੀਟੂ, ਉਹ ਕਮੈਂਟ ਕਰਕੇ ਤੁਹਾਨੂੰ ਪਤਾ ਲੱਗ ਹੀ ਜਾਣਾ ਵੈਸੇ ਵਲੌਗ ਦੇਖ ਕੇ ਵੀ ਟੀਟੂ ਕਿਹਨੂੰ ਕਹਿੰਦੇ ਆ। ਤੇ ਬਾਕੀ ਆਲਮੋਸਟ ਸਾਰਿਆਂ ਨੂੰ ਪਤਾ ਹੀ ਹੋਣਾ ਵੀ ਟੀਟੂ ਕਿਹਨੂੰ ਕਹਿੰਦੇ। ਟੀਟੂ ਬਣਾਉਣ ਲੱਗੇ ਅਸੀਂ, ਤੇ ਅਸੀਂ ਇੱਧਰ ਆਏ ਸੀ ਤੇ ਬਾਹਲਾ ਹੁਣ ਘੁੰਮਣ ਫਿਰਨ ਨੂੰ ਦਿਲ ਨਹੀਂ ਕਰਦਾ, ਕਿਉਂਕਿ ਵਿਹਲੇ ਹੀ ਇੰਨੇ ਕੁ ਰਹਿ ਲਏ ਆ ਕਿ ਸਾਰਾ ਕੁਛ ਘੁੰਮ ਫਿਰ ਹੀ ਲਿਆ ਆ ਆਲਮੋਸਟ। ਤੇ ਹੁਣ ਇੱਥੇ ਜਿਹੜਾ ਆ, ਹੁਣ ਆਪਾਂ ਘਰੇ ਜਾ ਕੇ ਰਾਹ 'ਚ ਇੱਕ ਇੰਡੀਅਨ ਸ਼ਾਪ ਤੋਂ ਥੋੜ੍ਹਾ ਬਹੁਤਾ ਸਮਾਨ ਲੈਣਾ ਹੈ, ਉਹ ਸਮਾਨ ਲੈ ਕੇ ਫਿਰ then ਉਸ ਤੋਂ ਬਾਅਦ ਜਿਹੜਾ ਆ ਘਰੇ ਘਰੇ ਜਾ ਕੇ ਫਿਰ ਤੜਕੇ ਛੜਕੇ ਲੱਗਣਗੇ, ਫਿਰ ਅੱਗੇ ਕੰਟੀਨਿਊ ਕਰਦੇ ਹਾਂ।
ਗੁੱਡ ਮਾਰਨਿੰਗ ਹੈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਹੈ। ਨਵਾਂ ਦਿਨ, ਨਵੀਂ ਸ਼ੁਰੂਆਤ। ਤੇ ਅੱਜ ਮੈਂ ਥੋੜਾ ਜਲਦੀ ਉੱਠ ਗਈ ਸੀਗੀ। ਮੈਂ ਪੇਸ਼ੈਂਟ ਨੂੰ ਦੇਖਣ ਜਾਣਾ ਸੀਗਾ, ਬਟ ਕਿਸੇ ਰੀਜ਼ਨ ਤੋਂ ਨਹੀਂ ਜਾ ਹੋਣਾ, ਕਿਉਂਕਿ ਮੈਂ ਮੈਡੀਸਨ ਲੈਣ ਜਾਣੀ ਸੀਗੀ AVNEET ਦੀ। ਤੇ ਬਸ ਇਦਾਂ ਹੀ ਟਾਈਮ ਪਾਸ ਕਰਕੇ, ਕਲੀਨ ਕਲੂਨ ਕਰਕੇ ਹਾਊਸ। ਨਿੱਤੇ ਹੀ ਨਿੱਤੇ ਉਹ ਕਿੱਥੇ ਗਿਆ ਭਾਈ? ਨਿੱਤੇ ਨੇ ਨਾਈ ਨਾਈ ਕਰ ਲਈ ਆ, ਹੁਣ ਇਹ ਖਾਊਗਾ ਦਾਦੀ ਕੋ ਪਰੌਂਠੀ। ਕੰਮ ਸਾਡਾ ਹੋ ਗਿਆ ਆ, ਅੰਕਲ ਲੰਘਣ ਡਏ ਆ। ਨੀਤੇ ਪੀਤੇ ਸੀਤੇ ਜਦੋਂ ਮੇਰੇ ਨਹਾਉਣ ਦੀ ਵਾਰੀ ਆਈ ਤੇ ਲਾਈਟ ਚਲ ਗਈ ਆ। ਲਾਈਟ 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 ਤੂੰ ਆ ਜਾ, ਮੈਂ ਨਹਾਣਾ ਆ, ਨਹਾਣਾ। ਨਿਤੜੇ ਪਿਚੜੇ ਨਿਤੇ, ਹਾਊਸ ਡਰਟੀ ਔਰ ਕਲੀਨ? ਕਲੀਨ ਆ। ਕਿੰਨੇ ਕੀਤਾ? ਤੂੰ? ਹਾਂ, ਕਿੰਨੇ ਕੀਤੀ ਸਾਰੀ ਸਾਰੀ? ਅੱਛਾ, ਹੁਣ ਤੈਨੂੰ ਰੋਟੀ ਕੌਣ ਬਣਾ ਕੇ ਦਊਗਾ? ਦਾਦੀ। ਓਏ ਹੋਏ ਹੋਏ, ਇਹ ਸਾਰਿਆਂ ਕੋਲੋਂ ਨਾ ਮਿਕਸ ਜੇ ਕੰਮ ਲੈਂਦੀ ਆ। ਤੇ ਬਾਕੀ ਚਲੋ ਧੁੱਪ ਬਹੁਤ ਸੋਹਣੀ ਲੱਗ ਗਈ ਆ। ਹੁਣ ਕੰਮ ਕੁਮ ਕਰਕੇ ਮੈਂ ਉੱਠੀ ਜਲਦੀ ਤਾਂ ਸੀ ਕਿ ਚਲੋ ਪੇਸ਼ੈਂਟ ਨੂੰ ਦੇਖਣ ਜਾਣਾ ਹੀ, ਬਟ ਚਲੋ ਕੋਈ ਗੱਲ ਨਹੀਂ। ਤੇ ਬਾਕੀ ਹੁਣ ਨਹਾ ਨੂਹ ਲਈਏ ਤੇ ਫਿਰ ਰੋਟੀ ਪਾਣੀ ਖਾਈਏ, ਫਿਰ ਧੁੱਪੇ ਬੈਠਾਂਗੇ, ਹੋਰ ਕੋਈ ਕੰਮ ਤੇ ਹੈ ਨਹੀਂ।
ਭੇਡੋ ਫਿਰ ਤੈਨੂੰ ਕਹਿ ਦੇ, ਤੇਰੇ ਪਾਪਾ ਕੀ ਕਹਿੰਦੇ?
ਮੇਰੇ ਪਾਪਾ ਕਹਿੰਦੇ, ਮੇਰੇ ਪਾਪਾ ਕਹਿੰਦੇ, ਮੇਰੇ ਪਾਪਾ ਕਹਿੰਦੇ, ਮੇਰੇ ਪਾਪਾ ਕਹਿੰਦੇ ਇਹ ਭੇਡੋ ਨਹੀਂ ਖਾਣਾ।
ਭੇਡੋ ਨਹੀਂ ਕਹਿਣਾ। ਹੂੰ, ਤੇ ਸੰਜਨਾ ਤੈਨੂੰ ਕਿਉਂ ਕਹਿੰਦੀ ਰਹਿੰਦੀ ਭੇਡੋ ਭੇਡੋ? ਫਿਰ ਕਹਿ ਦੇ, ਤੂੰ ਕਹ ਮੇਰੇ ਪਾਪਾ ਦਾ ਪਤਾ, ਕਿ ਮੇਰੀ ਦਾਦੀ ਦਾ ਪਤਾ, ਕਹਿ ਦੇ, ਕਹਿ ਮੇਰੀ ਦਾਦੀ ਦਾ ਪਤਾ,
ਮੇਰੇ ਪਾਪਾ ਦਾ ਪਤਾ, ਦਾਦੀ ਦਾ ਪਤਾ,
ਹਾਂ
ਮੇਰੇ ਪਾਪਾ ਦਾ ਪਤਾ।
ਮੈਂ ਨਹੀਂ ਡਰਦੀ। ਤੂੰ ਕਹ ਮੇਰੀ ਦਾਦੀ ਦਾ ਪਤਾ ਨਾ ਬਈ, ਦਾਦੀ ਪਤਾ ਕਿੱਦਾਂ ਦਾਦੀ ਗੁੱਸੇ ਹੁੰਦੀ, ਭੇਡੋ ਭੇਡੋ ਨਾ ਕਿਹਾ ਕਰ, ਕੁੜੀ ਦਾ ਨਾਂ ਪੈ ਜੂ ਕਹਿੰਦੇ। ਇਹ ਸੰਜਨਾ ਉਹਦੇ ਮੰਮੀ ਦਾ ਮੋਢੇ ਤੇ ਰੱਖ ਕੇ ਬੈਠੀ।
ਹੋ ਰਹੀ ਹੈ, ਹੋ ਰਹੀ ਹੈ।
ਨਹੀਂ ਕਹਿ ਰਹੇ ਤੂੰ ਕਿ ਮੇਰੀ ਮੰਮੀ ਕਿ ਮੇਰੀ ਦਾਦੀ ਦੀ ਸੰਗ ਕਿ ਨਹੀਂ ਨਹੀਂ ਤੇ ਤੂੰ ਕਹਿ ਰਿਹਾ ਤੂੰ ਕਿ ਮੇਰੀ ਦਾਦੀ ਦੀ ਸਹੇਲੀ ਬਣਦੀ ਆ। ਓਏ ਹਾਏ ਨਹੀਂ,
ਡਾਂਸ ਕਰ, ਡਾਂਸ।
ਤੇਰੇ ਡਾਂਸ ਕਰੋ ਮੰਮੀ ਦੀ ਸਹੇਲੀ।
ਕਿ ਆਪਾਂ ਆ ਗਏ ਹਾਂ ਘਰੇ ਤੇ ਘਰ ਹੁਣ ਹੋਵਾਂਗੇ ਰੋਟੀ ਪਾਣੀ ਵੱਲ। ਟਾਈਮ ਤਾਂ ਸਾਡੇ ਹਜੇ ਕੁਛ ਹੋਇਆ ਨਹੀਂ, ਪਰ ਅਸੀਂ ਕਿਹਾ ਵੀ ਜਿਹੜਾ ਟੀਟੂ ਆ ਉਹ ਟਾਈਮ ਨਾਲ ਬਣਾਇਆ ਚੰਗਾ ਹੁੰਦਾ। ਸਿਆਣੇ ਕਹਿੰਦੇ ਜਿਹੜਾ ਟੀਟੂ ਆ ਉਹਨੂੰ ਬਾਹਲਾ ਚਿਰ ਰੱਖੀਦਾ ਨਹੀਂ ਹੁੰਦਾ, ਉਹਨੂੰ ਟਾਈਮ ਨਾਲ ਨਿਬੇੜ ਦਿਓ। ਤੇ ਫਿਰ ਹੁਣ ਅਸੀਂ ਟੀਟੂ ਵੱਲ ਹੋਣ ਲੱਗੇ ਹਾਂ। ਸੋ ਅੱਜ ਸਾਡਾ ਸ਼ੈਫ ਦੂਸਰਾ ਬਣਾਊਗਾ। ਅੱਜ ਮੈਂ ਰੈਸਟ ਤੇ ਹਾਂ ਤੇ ਕੱਲ੍ਹ ਮੈਂ ਚਨੇ ਬਣਾਤੇ ਸੀ ਤੇ ਉਹ ਰੈਸਟ ਤੇ ਸੀਗਾ, ਤੇ ਅੱਜ ਉਹ ਫਿਰ ਹੁਣ ਅਸੀਂ ਆਪਣੀ ਆਪਣੀ ਕਾਰਾਗਰੀ ਦਿਖਾਈ ਦੀ ਹਰ ਵਾਰੀ। ਜਦੋਂ ਟੀਟੂ ਆਉਂਦਾ ਫਿਰ ਟੀਟੂ ਦੇ ਦੋ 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 ਹੱਥ ਅਲੱਗ ਅਲੱਗ ਹੋ ਕੇ ਕਰੀਦੇ ਆ। ਤੇ ਬਾਕੀ ਹੁਣ ਟੀਟੂ ਦੀ ਕਾਰਵਾਈ ਪਾ ਲਈਏ ਤੇ ਬਾਕੀ ਫਿਰ ਕਰਦੇ ਆ। ਤੇ ਲਓ ਵੀ ਸਾਡਾ ਟੀਟੂ ਜਿਹੜਾ ਉਹ ਰੈਡੀ ਆ। ਉਹ ਜਿੱਦਾਂ ਉਹ ਫੂਡ ਵਲੌਗ ਨਹੀਂ ਕਹਿੰਦੇ ਤੇ ਅਰੋਮਾ ਚੈੱਕ ਕਰੋ, ਰੋਗਨ ਚੈੱਕ ਕਰੋ। ਮੈਨੂੰ ਪਤਾ ਹੁਣ ਤੁਹਾਡੇ ਦੇ ਵਿੱਚੋਂ ਕਈ ਜਿਹੜੇ ਹੋਣੇ ਜਿਨ੍ਹਾਂ ਦਾ CHICKEN ਦੇਖ ਕੇ ਮਤਲਬ ਖਾਣ ਨੂੰ ਦਿਲ ਕਰ ਪੈਣਾ। ਤੇ ਹੁਣ ਅਸੀਂ ਸਰਵ ਕਰਕੇ ਤੇ ਰੋਟੀ ਖਾ ਲਈਏ ਤੇ ਫਿਰ ਅੱਗੇ ਦੇਖਾਂਗੇ।
ਤੇ AVNEET ਨੇ ਖਾਣੀ ਆ ਮੈਗੀ, ਟੂ ਮਿੰਟਸ ਮੈਗੀ। ਕਹਿੰਦੀ ਮੈਨੂੰ ਮੈਗੀ ਬਣਾ ਕੇ ਦਿਓ। ਮੈਗੀ ਹੁਣ ਥੋੜੀ ਦੇਰ ਰੁਕ ਕੇ ਖਾਊਗਾ, ਪਹਿਲਾਂ ਪੀਊਗਾ ਦੁੱਧੂ ਤੇ ਫੇਰ ਖਾਊਗਾ ਮੈਗੀ। ਖਾਊਗਾ ਮੈਗੀ ਬੋਇਲ ਵਾਲੀ, ਤੜਕੇ ਵਾਲੀ? ਤੜਕੇ ਵਾਲੀ ਉਹ ਤੇ ਖਾਊਗਾ, ਤੜਕੇ ਵਾਲੀ ਬੋਇਲ। ਓਕੇ, ਫਿਰ ਸ਼ਾਮੀ ਬਣਾਉਂਦਾ ਆ। ਇਹ ਕਹਿੰਦੀ ਮੈਂ ਬਾਹਰ ਜਾਣਾ, ਮੈਂ ਕਿਹਾ ਮੈਂ ਤੈਨੂੰ ਬਾਹਰ ਨਹੀਂ ਜਾਣ ਦੇਣਾ, ਡੋਰ ਬੰਦ ਹੀ ਰੱਖਦੀ ਆ। AVNEET ਕਿੱਥੇ ਗਈ? ਮੈਨੂੰ ਲੱਭਦੀ ਨਹੀਂ ਪਈ। ਹਾਂ ਮੰਮੀ, AVNEET ਕਿੱਥੇ ਗਈ? ਚੱਲ ਗਈ ਜੇ ਕਿਤੇ। ਹਾਂ, AVNEET ਲੱਭਦੀ ਨਹੀਂ ਪਈ। ਓਏ ਆ ਬੇਟੀ ਅਵਨੀਤਾ, ਓਏ ਹੋਏ ਓਏ ਹੋਏ ਓਏ ਹੋਏ। AVNEET ਲਈ ਅਸੀਂ ਬਣਾ ਰਹੇ ਹਾਂ ਮੈਗੀ, ਤੜਕਾ ਤੜਕਾ ਤੜਕਾ, ਟੂ ਮਿੰਟਸ ਮੈਗੀ। ਅਸੀਂ ਬਣਾ ਰਹੇ ਤੜਕੇ ਵਾਲੀ ਮੈਗੀ। ਮਟਰ ਡਾਲेंगे, ਮੈਗੀ ਡਾਲेंगे ਤੇ ਮੈਗੀ ਖਾਵਾਂਗੇ ਥੋੜੀ ਥੋੜੀ। ਮੈਂ ਤਾਂ ਵੈਸੇ ਇੰਨਾ ਦਿਲ ਹੈ ਨਹੀਂ ਮੇਰੇ, ਕਿਉਂਕਿ ਪਹਿਲਾਂ ਰੋਟੀ ਨਹੀਂ ਰੱਜ ਗਈ ਸੀ। ਮੈਂ ਇੱਕ ਸਪੂਨ ਹੀ ਖਾਊਂਗੀ, AVNEET ਜ਼ਿਆਦਾ ਮੈਗੀ ਖਾਏਗੀ। ਮੰਮੀ ਸਾਰੀ AVNEET ਨੂੰ ਦੇਣੀ, ਠੀਕ ਹੈ? ਚਲ।
ਨਹੀਂ, ਮੈਂ ਤਾਂ ਨਹੀਂ ਖਾਣਾ। ਸਤਨਾ ਕਰਤਾ।
ਅਕਾਲ ਮੂਰਤ ਜੂਨੀ ਸੈਭੰ ਗੁਰ ਪ੍ਰਸਾਦ।
ਪਾਪ
ਬਾਬਾ ਬਣ ਕੇ ਪਾਠ ਕਰ।
ਬੋਲ ਜਲਦੀ ਬੋਲ।
ਬਾਬੇ ਕਿੱਦਾਂ ਕਰਦੇ?
ਅਕਾਲ ਮੂਰਤ ਜੂਨੀ ਸੈਭੰ ਗੁਰ ਪ੍ਰਸਾਦ।
ਬਾਬੇ ਕਿੱਦਾਂ ਪਾਠ ਕਰਦੇ?
ਵਾਹਿਗੁਰੂ ਸਤਿਨਾਮ।
ਨਹੀਂ, ਦਾਦੂ ਕਿੱਦਾਂ ਕਰਦੇ ਹੁੰਦੇ?
ਨਹੀਂ ਲਾਲ ਵਾਹਿਗੁਰੂ।
ਭਰਾਵਾ, ਬਾਬੇ ਦੀ ਘਰ ਦੀ ਪਾਠ ਵੀ ਕਰਦੀ ਸੀ ਪਹਿਲਾਂ ਤੇ ਰੌਲ
ਕਿੱਦਾਂ? ਚਲੋ ਸੁਣਾਓ ਫਿਰ।
ਕਰਦੇ
ਰੌਲ ਲਾਉਣ
ਹੂੰ,
ਕਿੱਦਾਂ ਕਰਦੇ?
ਜਾਂਦੇ ਜਿਹੜੇ ਨਵੇਂ ਨਵੇਂ ਆਏ ਆ।
ਕਿੱਦਾਂ ਕਰਦੇ?
ਵਾਹਿਗੁਰੂ
ਦਾਦੂ ਕਹਿੰਦੇ, ਕਿੱਦਾਂ ਕਰਦੇ ਦਾਦੂ?
ਸੁਣਾਓ ਫਿਰ।
ਦਾਦੀ, ਦਾਦੂ ਕਹਿੰਦੇ ਪਾਠ ਏਦਾਂ ਕਰਦਾ।
ਹਾਂ, ਕਿੱਦਾਂ?
ਵਾਹਿਗੁਰੂ ਦਾਦੂ ਨੂੰ ਦਾਦੂ ਕਹੋ ਦਾਦੂ।
ਵਾਹਿਗੁਰੂ।
ਤੁਸੀਂ ਵੀ ਕਰੋ ਸੋਰ ਲਾ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਸੇਟਾ ਜੀ ਤੇ ਮੈਗੀ ਬਣ ਗਈ ਆ।
ਖਾਣ ਲੱਗੀ ਮੈਗੀ।
ਤਿੰਨੋਂ ਜਾਣੇ ਮੈਗੀਆਂ ਦਾ ਸਵਾਦ ਲੈਂਦੇ ਜੀ।
ਆਇਆ ਨੀ ਕਿਸੇ ਦਾ ਫੋਨ ਫਾਨ।
Maggi Maggi Maggi. ਹਾਂਜੀ ਜੀ, ਤੇ ਆਹ ਦੇਖੋ ਜੀ ਇਹਦਾ ਹਾਲ AVNEET ਦਾ।
ਛੋਟੇ ਮੰਮਾ ਨੇ ਪਾਪਾ।
ਮੈਂ ਬੈਠੀ ਸੀ ਆਪਣੇ ਰੂਮ 'ਚ, ਮੰਮੀ ਰੋਟੀ ਵੱਲ ਲੱਗੇ, ਡੈਡੀ ਕੋਲ ਬੈਠੇ, ਕਹਿੰਦੇ ਮੈਨੂੰ ਕੁਛ ਨਹੀਂ ਪਤਾ। ਦੇਖੋ ਦੇਖੋ ਹਾਲ, ਜਿਨ੍ਹਾਂ ਦੇ ਘਰ ਨਿਆਣੇ ਹੋਣਗੇ ਨਾ ਉਹ ਦੇਖਣਗੇ। ਮੰਮੀ ਦੀ ਮੇਰੀ ਸਾਰੀ ਲਿਪਸਟਿਕ ਲਾ ਕੇ ਖਰਾਬ ਕਰਕੇ ਤੇ ਆ ਗਈ, ਕਹਿੰਦੀ ਮੰਮਾ ਮੈਂ ਕਰਤੀ। ਕਿਉਂ ਖੋਲੀ ਮੰਮਾ ਦੀ ਅਲਮਾਰੀ? ਹੂੰ, ਮੇਰੀ ਸਾਰੀ ਲਿਪਸਟਿਕ ਖਰਾਬ ਕਰਤੀ ਤੂੰ, ਗੰਦੀ ਬੱਚੀ ਨਾ ਹੋਵੇ ਤਾਂ। ਆ ਕੀ ਕੀਤਾ? ਬਹੁਤ ਗੰਦਾ ਬੱਚਾ। ਜਿਨ੍ਹਾਂ ਦੇ ਘਰ ਨਿਆਣੇ ਹੋਣਗੇ ਉਹਨਾਂ ਨੂੰ ਪਤਾ ਹੋਏਗਾ ਕਿ AVNEET ਦਾ ਇਹ ਹਾਲ ਆ।
ਪਿੱਛੇ
ਨਾਨਕ
ਨਾਲੇ ਖੋਟੀ ਵੀ ਛੱਚਾ।
ਵੀ ਸੱਚ।
ਉਹ ਦੇਖ, ਗੁੱਡ ਬੱਚਾ, ਸਾਰਾ ਪਾਠ ਆਪੇ ਸੁਣਾਉਂਦੀ। AVNEET ਨੂੰ ਸਾਰਾ ਪਾਠ ਆਂਦਾ ਹੈ। ਆਪਣੇ ਦਾਦੂ ਦਾਦੂ ਨਾਲ ਬੈਠ ਕੇ ਅੱਗੇ ਵੀ ਵਾਹਿਗੁਰੂ ਵਾਹਿਗੁਰੂ ਕਰਦੀ ਹੁੰਦੀ ਸੀਗੀ। ਵੈਸੇ ਬੱਚਿਆਂ ਨੂੰ ਚਲੋ ਸਿੱਖਣਾ ਚਾਹੀਦਾ। ਵੈਸੇ AVNEET ਨੂੰ ਆਂਦਾ ਹੈ ਕਾਫੀ ਪਾਠ। AVNEET ਨੂੰ ਸੁਣਾਈ, ਜਾ ਤੂੰ ਮੇਰੇ ਵੱਲ ਹੈ
ਜਾਂ ਤੂੰ ਮੇਰੇ ਵੱਲ ਹੈ, ਜਾਂ ਤੂੰ ਮੇਰੇ ਵੱਲ ਹੈ,
ਹੈ ਤਾਂ ਕਿਆ ਮੁਸ਼ੰਗਾ।
ਤੂੰ ਸਭ ਕੁਝ ਸੌਂਪਿਆ।
ਮੈਨੂੰ।
ਬੋਲੋ।
ਬੋਲੋ।
ਖਤਮ, bye bye, tata, good bye.